ਬਿਲਕੁਲ, ਇੱਕ ਵਾਰ ਫੇਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਮੇਰੀ ਵਿਧਾਨ ਸਭਾ ਦੇ ਉਹ ਇਲਾਕੇ ਜਿਹੜੇ ਨਗਰ ਨਿਗਮ ਦੇ ਨਾਲ ਸੰਬੰਧਿਤ ਨੇ, ਸੋ ਨਗਰ ਨਿਗਮ ਦਾ ਪਾਰਟ ਹੋਣ ਦੇ ਬਾਵਜੂਦ ਇਹਨਾਂ ਪਿੰਡਾਂ ਨੂੰ ਉਹ ਸਹੂਲਤਾਂ ਨਹੀਂ ਮਿਲੀਆਂ ਜੋ ਆਮ ਨਗਰ ਨਿਗਮ ਨੂੰ ਮਿਲਣੀਆਂ ਚਾਹੀਦੀਆਂ। ਸੋ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਵੱਖੋ ਵੱਖਰੇ ਢੰਗਾਂ ਦੇ ਨਾਲ ਪੂਰੇ ਪੰਜਾਬ ਦਾ ਵਿਕਾਸ ਕੀਤਾ ਜਾ ਰਿਹਾ। ਸੋ ਅੱਜ ਮੈਂ ਆਪਣੇ ਨਗਰ ਨਿਗਮ ਦੇ ਅੰਦਰ ਜਿਹੜਾ 8 ਕਰੋੜ ਰੁਪਈਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤਾ, ਉਹਦੇ ਵਿੱਚੋਂ ਅੱਜ ਇੱਕ 45 ਲੱਖ ਰੁਪਏ ਦੀ ਪਿੰਡ ਬਹਾਦਰ ਲਾੜੀ, ਜਿਹੜਾ ਵਾਰਡ ਨੰਬਰ 47 ਦਾ ਪਾਰਟ ਹੈ, ਉਹਦੀ ਜਿਹੜਾ ਕੰਮ ਦਾ ਉਦਘਾਟਨ ਕੀਤਾ, ਉਹਦਾ ਨੀਂਹ ਪੱਥਰ ਰੱਖਿਆ। ਸੋ ਇਹ 1 ਕਿਲੋਮੀਟਰ ਜਿਹੜਾ ਰੋਡ ਹੈ, 18 ਫੁੱਟ ਚੌੜਾ ਬਣੇਗਾ। ਮੈਂ 2 ਮਹੀਨੇ ਪਹਿਲੋਂ ਇਸ ਪਿੰਡ 'ਚ ਆਇਆ ਸੀਗਾ। ਸੋ ਪਿੰਡ ਦੇ ਲੋਕਾਂ ਨੇ ਮੇਰੇ ਧਿਆਨ 'ਚ ਲਿਆਂਦਾ ਵੀ ਸਰਕਾਰਾਂ ਬਹੁਤ ਆਈਆਂ, ਲੇਕਿਨ ਸਾਡੇ ਪਿੰਡ ਦੇ ਆਲੇ ਦੁਆਲੇ ਜਿਹੜੀ ਫਿਰਨੀ ਹੈ, ਜਿੱਥੋਂ ਅਸੀਂ ਗੁਜ਼ਰਦੇ ਹਾਂ ਰੋਜ਼, ਸਾਡੇ ਬੱਚੇ ਗੁਜ਼ਰਦੇ ਆ, ਸਾਡੇ ਸਿਆਣੇ ਗੁਜ਼ਰਦੇ ਆ, ਉਹ ਬੇਹੱਦ ਕੱਚੀ ਹੈ, ਸੋ ਇਹਨੂੰ ਬਣਾਇਆ ਜਾਵੇ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਮੈਂ ਬੜੇ ਸ਼ਾਰਟ ਟਾਈਮ ਦੇ ਅੰਦਰ ਇਹ 2 ਮਹੀਨਿਆਂ ਦੇ ਦੌਰਾਨ ਇਹ ਪ੍ਰੋਜੈਕਟ ਪਾਸ ਕਰਾ ਕੇ 1 ਕਿਲੋਮੀਟਰ 18 ਫੁੱਟ ਰੋਡ ਚੌੜੀ ਬਣੇਗੀ ਔਰ ਇਹ 45 ਲੱਖ ਰੁਪਏ ਦੀ ਲਾਗਤ ਨਾਲ ਬਣਨੀ ਹੈ। ਸੋ ਸਾਰੇ ਮਤਲਬ ਪਿੰਡ ਵਾਸੀਆਂ ਨੂੰ, ਵਾਰਡ ਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਸੋ ਨਾਲ ਹੀ ਮੈਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਜਨਮ ਦਿਹਾੜਾ, ਉਹਦੀ ਵੀ ਮੇਰੇ ਵੱਲੋਂ ਪਿੰਡ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਇਹ ਕੰਮ ਲਗਭਗ ਅਸੀਂ ਮਾਰਚ ਤੋਂ ਪਹਿਲੇ ਪਹਿਲੇ ਕੰਪਲੀਟ ਕਰਕੇ ਪਿੰਡ ਵਾਸੀਆਂ ਦੀ ਝੋਲੀ 'ਚ ਪਾਵਾਂਗੇ।